ਪਾਣੀ ਹਰ ਵਾਸਤੇ ਪਵਿੱਤਰ ਹੈ, ਪਰ ਉਹ ਲੋਕ ਕਹਿਣ ਲੱਗੇ ਬਈ ਅਸੀਂ ਚੜ੍ਹਦੇ ਪਾਸੇ ਨਹਾਉਂਦੇ, ਉਧਰ ਰਵਿਦਾਸ ਨਹਾਉਂਦਾ ਤੇ ਇਹਦਾ ਪਾਣੀ ਪਿੱਟਿਆ ਜਾਂਦਾ ਹੈ। ਸਾਧ ਸੰਗਤ ਜੀਓ, ਜਦੋਂ ਇਹ ਗੱਲ ਕਹੀ ਤੇ ਸਾਧ ਸੰਗਤ ਜੀਓ, ਗੰਗਾ ਦੇ ਵਿੱਚ ਸਤਿਗੁਰੂ ਜੀ ਨੇ ਆਪਣੇ ਚਰਨ ਪਾਏ ਤੇ ਗੰਗਾ ਪੁੱਠੀ ਵਗੀ। ਹੁਣ ਦੂਜਾ ਟੈਕਸੀ, ਇਹ ਪੱਥਰ ਪੂਜਾ ਕਰਦਾ, ਇਹ ਪੱਥਰ ਠਾਕਰ ਪੂਜਾ ਕਰਦਾ ਹੈ। ਕਹਿਣ ਲੱਗੇ ਕੀ? ਰਾਜਾ ਨਾਗਰਮਲ ਕਹਿੰਦੇ ਜੀ ਤੁਸੀਂ ਠਾਕਰ ਪੂਜਾ ਕਰਦੇ ਹੋ। ਕਹਿੰਦੇ ਠਾਕਰ ਪੂਜਾ? ਰਾਜਾ ਨਾਗਰਮਲ ਕਹਿੰਦਾ ਵੀ ਐ ਕਰਿਓ, ਜਿਹਦੇ ਠਾਕਰ ਸੱਚੇ ਹੋਏ ਕੱਲ ਗੰਗਾ ਤੇ ਲੈ ਆਇਓ। ਉਹਨਾਂ ਲੋਕਾਂ ਨੇ ਸਕੀਮ ਬਣਾਈ। ਕੀ ਸਕੀਮ ਬਣਾਈ? ਰਾਤ ਨੂੰ ਸਲਾਹ ਕੀਤੀ, ਰੂੰ ਦੇ ਉੱਤੇ ਗਊ ਦਾ ਗੋਹਾ ਵਲ ਲਿਆ ਔਰ ਠਾਕਰ ਬਣਾ ਕੇ ਆਟੇ ਉਹਦੇ ਬਣਾ ਕੇ ਰੱਖ ਕੇ ਲੈ ਗਏ। ਜਦੋਂ ਲਿਜਾਏ ਤੇ ਅੱਗੇ ਗੰਗਾ ਦੇ ਵਿੱਚ ਛੱਡੇ ਤੇ ਉਹ ਰੂੰ ਦੇ ਵਿੱਚ ਪਾਣੀ ਭਰ ਗਿਆ, ਗੋਹਾ ਲੈ ਗਿਆ, ਠਾਕਰ ਡੁੱਬ ਗਏ। ਹੁਣ ਬਾਰੀ ਕੀ ਦੀ ਆਈ ਸਾਹਿਬ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ। ਅਕਾਲ ਪੁਰਖ ਦਾ ਨਾਮ ਲਿਆ ਹੈ, ਅਕਾਲ ਪੁਰਖ ਦੇ ਚਰਨਾਂ ਦੇ ਵਿੱਚ ਅਰਦਾਸ ਕੀਤੀ। ਕਿਹੜੀ? ਸਤਿਗੁਰੂ ਜੀ ਕਹਿੰਦੇ ਹਮ ਸਰ ਦੀਨ ਦਇਆਲ ਨਾ ਤੁਮ ਸਰ ਅਬ ਤਿਆਰ ਕਿਆ ਕੀਜੈ, ਬਚਨੀ ਤੋਰ ਮੋਰ ਮਨ ਮਾਨੈ, ਜਨ ਕੋ ਪੂਰਨ ਦੀਜੈ, ਹਉ ਬਲ ਬਲ ਜਾਉ ਰਵਈਆ ਕਾਰਨੇ, ਕਾਰ ਕਬਲ ਅਬੋਲ, ਬਹੁਤ ਜਨਮ ਵਿਛਰੇ ਤੇ ਮਾਧੋ, ਇਹ ਜਨਮ ਤਮਾਰੇ ਲੇਖੇ, ਕਹਿ ਰਵਿਦਾਸ ਆਸ ਲਗ ਜੀਵੋ, ਚਿਰ ਪਿਓ ਦਰਸ਼ਨ ਦੇਖੇ। ਅਕਾਲ ਪੁਰਖ ਦੇ ਚਰਨਾਂ ਦਾ ਓਟ ਆਸਰਾ ਲਿਆ, ਪਰਮੇਸ਼ਰ ਨੂੰ ਧਿਆਇਆ, ਗੁਰੂ ਦੇ ਚਰਨਾਂ ਦੇ ਵਿੱਚ ਲਾਈ ਪ੍ਰੀਤੀ। ਔਰ ਸਾਧ ਸੰਗਤ ਜੀਓ, ਕਹਿੰਦੇ ਮਹਾਰਾਜ ਸਾਡਾ ਠਾਕਰ ਤਾਂ ਇਹੋ ਹੈ। ਕਿਹੜਾ? ਆਪ ਲੋਕ ਸੰਗਤ ਵਿਸ਼ਵਾਸ ਨਹੀਂ ਕਰੇਂਗੇ। ਸਾਧ ਸੰਗਤ ਜੀਓ, 60 ਕਿਲੋ ਵਜਨ ਦੀ ਪੱਥਰੀ ਨਾ ਅੱਜ ਤੱਕ ਗੰਗਾ ਦੇ ਵਿੱਚ ਤਰੀ ਆ, ਨਾ ਤਰੇਗੀ, ਨਾ ਗੁਰੂ ਰਵਿਦਾਸ ਮਹਾਰਾਜ ਜੀ ਨੇ ਤਰਾਈ ਹੈ। 60 ਕਿਲੋ ਵਜਨ ਦੀ ਪੱਥਰੀ ਮੈਂ ਕਾਂਸ਼ੀ ਬਨਾਰਸ ਚ ਦਰਸ਼ਨ ਕਰਕੇ ਆਇਆ। ਅਕਾਲ ਪੁਰਖ ਦਾ ਨਾਮ ਲਿਆ ਔਰ ਗੁਰੂ ਦੇ ਚਰਨਾਂ ਦੇ ਵਿੱਚ ਕੀਤੀ ਅਰਦਾਸ। ਕਿਹੜੀ? ਐਸੀ ਲਾਲ ਤੁਝ ਬਿਨ ਕੌਣ ਕਰੇ, ਗਰੀਬ ਨਵਾਜ ਗਸਈਆਂ ਮੇਰਾ, ਮਾਥੇ ਛਤਰ ਧਰੇ, ਜਾ ਕੀ ਸ਼ੋਭ ਜਗਤ ਕੋ ਲਾਗੇ, ਤਾਂ ਪਰ ਤੂੰ ਹੀ ਖਰੇ, ਨੀਚੇ ਊਚ ਕਰੇ ਮੇਰਾ ਗੋਬਿੰਦ, ਕਾਹੂ ਤੇ ਨਾ ਡਰੇ, ਨਾਮ ਦੇਵ ਕਬੀਰ ਤ੍ਰਿਲੋਚਨ, ਸਜਣਾ ਸੈਨ ਕਰੇ, ਕਹਿ ਰਵਿਦਾਸ ਸੁਣੋ ਰੇ ਸੰਤੋ, ਹਰ ਜੀਉ ਤੇ ਸਭੈ ਸਰੇ। ਲਿਆ ਅਕਾਲ ਪੁਰਖ ਦਾ ਓਟ ਆਸਰਾ, ਉਹ ਪਰਮੇਸ਼ਰ ਨੂੰ ਧਿਆਇਆ, 60 ਕਿਲੋ ਵਜਨ ਦੀ ਪੱਥਰੀ ਗੰਗਾ ਵਿੱਚ ਛੱਡ ਦਿੱਤੀ। ਕਿਵੇਂ ਮਰਗਾਈ ਵਾਂਗ ਤਾੜੀਆਂ ਲਾਉਂਦੀ ਉਹਨਾਂ ਚੰਨ ਇਹਨਾਂ ਦਾ ਵੇਰਵਾ। ਮੇਰੇ ਸੰਗੀ ਮਾਸਟਰ ਜਸਨ ਸਿੰਘ ਰੰਗੀਆਂ, ਢਾਡੀ ਕੁਲਵਿੰਦਰ ਸਿੰਘ ਸੰਧਵਾਂ, ਢਾਡੀ ਗੁਰਵਿੰਦਰ ਸਿੰਘ ਜਰਤੌਲੀ, ਚਰਨਜੀਤ ਸਿੰਘ ਜਰਤੌਲੀ ਦਾ ਢਾਡੀ ਜੱਥਾ ਉਸ ਦੀ ਵਾਰਤਾ ਹੈ। ਓਕੇ।
ਲਾਈਆਂ ਪੱਥਰੀ ਨੇ ਪਾਣੀ ਉੱਤੇ ਤਾਰੀਆਂ,
ਦੱਬ ਕੇ ਗਲੋਟੇ ਰੂਹੀ ਦੇ,
ਖੇਡਾਂ ਤੇਰੀਆਂ ਨੇ ਦਾਤਿਆਂ ਨਿਆਰੀਆਂ,
ਦੱਬ ਕੇ ਗਲੋਟੇ ਰੂਹੀ ਦੇ।
ਮੂੰਹੋਂ ਪੰਡਤ ਖੜੇ ਨਾ ਕੁਝ ਬੋਲਦੇ,
ਉਹ ਪੰਡਤ ਖੜੇ ਨਾ ਕੁਝ ਬੋਲਦੇ,
ਕਈਆਂ ਤਾਰੇ ਵਾਂਗੂ ਪੰਡਤਾਂ ਦੇ ਡੋਲਦੇ,
ਤਾਰੇ ਵਾਂਗੂ ਪੰਡਤਾਂ ਦੇ ਡੋਲਦੇ।
ਖੜੇ ਪੈਰਾਂ ਨਾਲ, ਖੜੇ ਪੈਰਾਂ ਨਾਲ, ਖੜੇ ਪੈਰਾਂ ਨਾਲ ਮਿੱਟੀ ਨੂੰ ਫਰੋਲਦੇ,
ਖੜੇ ਪੈਰਾਂ ਨਾਲ ਮਿੱਟੀ ਨੂੰ ਫਰੋਲਦੇ।
ਝਾੜ ਦਿੱਤੀਆਂ ਦੁਪਹਿਰੇ ਭਾਵੇਂ ਠਾਰੀਆਂ,
ਦੱਬ ਕੇ ਗਲੋਟੇ ਰੂਹੀ ਦੇ,
ਲਾਈਆਂ ਪੱਥਰੀ ਨੇ ਪਾਣੀ ਉੱਤੇ ਤਾਰੀਆਂ,
ਦੱਬ ਕੇ ਗਲੋਟੇ ਰੂਹੀ ਦੇ।
ਵਾਜਾਂ ਮਾਰ ਮਾਰ ਕਰਦੇ ਪੁਕਾਰ ਸੀ,
ਵਾਜਾਂ ਮਾਰ ਮਾਰ ਕਰਦੇ ਪੁਕਾਰ ਸੀ,
ਰੂਹ ਦੇ ਗੋਰਿਆਂ ਨੂੰ ਬੋਲਾਂ ਦੀ ਕੀ ਸਾਰ ਸੀ,
ਰੂਹ ਦੇ ਗੋਰਿਆਂ ਨੂੰ ਬੋਲਾਂ ਦੀ ਕੀ ਸਾਰ ਸੀ।
ਮੁੱਢ ਪੰਡਤਾਂ, ਮੁੱਢ ਪੰਡਤਾਂ, ਮੁੱਢ ਪੰਡਤਾਂ ਦੇ ਦਿਲਾਂ ਵਿੱਚ ਖਾਰ ਸੀ,
ਮੁੱਢੋਂ ਪੰਡਤਾਂ ਦੇ ਦਿਲਾਂ ਵਿੱਚ ਖਾਰ ਸੀ।
ਚੱਲ ਖੇਡ ਖੇਡ ਥੱਕ ਗਏ ਨੇ ਸਾਰੀਆਂ,
ਦੱਬ ਕੇ ਗਲੋਟੇ ਰੂਹੀ ਦੇ,
ਲਾਈਆਂ ਪੱਥਰੀ ਨੇ ਪਾਣੀ ਉੱਤੇ ਤਾਰੀਆਂ,
ਦੱਬ ਕੇ ਗਲੋਟੇ ਰੂਹੀ ਦੇ।
ਪਾਣੀ ਪੱਥਰੀ ਤਰੀ ਸੀ ਰਵਿਦਾਸ ਦੀ,
ਪਾਣੀ ਪੱਥਰੀ ਤਰੀ ਸੀ ਰਵਿਦਾਸ ਦੀ,
ਕੱਲ ਮੰਦਰਾਂ ਦੇ ਵੱਜ ਗਏ ਸੀ ਆਪ ਜੀ,
ਕੱਲ ਮੰਦਰਾਂ ਦੇ ਵੱਜ ਗਏ ਸੀ ਆਪ ਜੀ।
ਮੁੱਖ ਪੰਡਤਾਂ, ਮੁੱਖ ਪੰਡਤਾਂ, ਮੁੱਖ ਪੰਡਤਾਂ ਦੇ ਹੋ ਗਏ ਉਦਾਸ ਜੀ,
ਮੁੱਖ ਪੰਡਤਾਂ ਦੇ ਹੋ ਗਏ ਉਦਾਸ ਜੀ।
ਹੱਥ ਜੋੜ ਕੇ ਸੀ ਅਰਜ਼ਾਂ ਗੁਜ਼ਾਰੀਆਂ,
ਦੱਬ ਕੇ ਗਲੋਟੇ ਰੂਹੀ ਦੇ,
ਲਾਈਆਂ ਪੱਥਰੀ ਨੇ ਪਾਣੀ ਉੱਤੇ ਤਾਰੀਆਂ,
ਦੱਬ ਕੇ ਗਲੋਟੇ ਰੂਹੀ ਦੇ।
ਖੇਡਾਂ ਤੇਰੀਆਂ ਨੇ ਦਾਤਿਆਂ ਨਿਆਰੀਆਂ,
ਦੱਬ ਕੇ ਤੇ ਰੂਹੀ ਦੇ।
ਇਸ ਤਰ੍ਹਾਂ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਜਿੱਤ ਹੋਈ ਹੈ। ਸੋ ਮੈਂ ਇੱਥੇ ਬੇਨਤੀ ਕਰ ਦਵਾਂ, ਕਿਉਂਕਿ ਗੁਰੂ ਰਵਿਦਾਸ ਮਹਾਰਾਜ ਜੀ ਇੱਕ ਜਨਮ ਦੇ ਵਿੱਚ ਨਹੀਂ, ਚਾਰੇ ਯੁੱਗਾਂ ਦੇ ਉਹਨਾਂ ਦੇ ਅਵਤਾਰ ਹੋਏ ਨੇ। ਸਮਾਂ ਨਹੀਂ ਮੈਂ ਦੱਸ ਸਕਾਂ, ਜੇ ਸਮਾਂ ਦਿੱਤਾ ਤੇ ਮੈਂ ਗੁਰੂ ਰਵਿਦਾਸ ਮਹਾਰਾਜ ਜੀ ਦੇ ਚਾਰੇ ਯੁੱਗਾਂ ਦੇ ਜਨਮ ਬਾਰੇ ਦੱਸਦਾ ਵੀ ਗੁਰੂ ਸਾਹਿਬ ਸਤਯੁਗ ਦੇ ਵਿੱਚ ਕਿਹੜੇ ਰੂਪ ਦੇ ਵਿੱਚ ਆਏ, ਦੁਆਪਰ 'ਚ ਕਿਹੜੇ ਰੂਪ 'ਚ ਆਏ, ਕਲਯੁਗ ਦੇ ਵਿੱਚ ਕਿਹੜੇ ਰੂਪ ਦੇ ਵਿੱਚ ਆਏ ਤੇ ਤ੍ਰੇਤੇ ਦੇ ਵਿੱਚ ਕਿਹੜੇ ਰੂਪ ਦੇ ਵਿੱਚ ਆਏ ਤੇ ਕਲਯੁਗ ਦੇ ਵਿੱਚ ਰਵਿਦਾਸ ਦੇ ਰੂਪ ਦੇ ਵਿੱਚ ਆਏ।